ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ। ਅਹ ਇੱਕ ਸਕਸੈਸ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਨਵਜੋਤ ਸਿੰਘ ਨਾਂ ਦਾ ਕੈਂਡੀਡੇਟ, ਜਿਹਦਾ ਓਪਨ ਵਰਕ ਪਰਮਿਟ ਰਿਫਿਊਜ਼ ਹੋ ਗਿਆ ਸੀ ਪਹਿਲਾਂ, ਉਸ ਤੋਂ ਬਾਅਦ ਵਾਈਫ ਇਨਐਲੀਜੀਬਲ ਨੇ, ਹੁਣ ਓਪਨ ਵਰਕ ਪਰਮਿਟ ਅਪਲਾਈ ਨਹੀਂ ਕਰ ਸਕਦੇ ਜਿੰਨਾ ਚਿਰ ਉਹ ਪੋਸਟ ਗ੍ਰੈਡ ਵਰਕ ਪਰਮਿਟ ਤੇ ਨਹੀਂ ਜਾਂਦੇ। ਤਾਂ ਉਹਨਾਂ ਨੇ, ਨਵਜੋਤ ਨੇ ਮੈਕਰੋ ਗਲੋਬਲ ਨੂੰ ਵਿਜ਼ਿਟ ਕੀਤਾ ਤਾਂ ਸੀ, ਉਹਨਾਂ ਦਾ Visitor Visa ਅਪਲਾਈ ਕੀਤਾ ਸੀ, ਉਹਨਾਂ ਦੀ ਪਰਪਸ ਆਫ ਵਿਜ਼ਿਟ ਤੇ ਕੰਮ ਕੀਤਾ, ਉਹਨਾਂ ਦੇ ਫੰਡਸ ਦੇ ਉੱਤੇ ਕੰਮ ਕੀਤਾ, ਉਹਨਾਂ ਦੀ ਇਨਵੀਟੇਸ਼ਨ ਲੈਟਰ ਜਿਹੜੀ ਉਹਨਾਂ ਦੇ ਵਾਈਫ ਵੱਲੋਂ ਸਾਡੇ ਆਰਸੀਆਈਸੀ ਮੈਂਬਰਸ ਨੇ ਰੈਡੀ ਕਰਕੇ ਦਿੱਤੀ, ਤਾਂ ਉਹਨਾਂ ਦਾ ਜਿਹੜਾ ਸਤਵੰਜਾ ਦਿਨਾਂ ਦੇ ਵਿੱਚ ਵਿੱਚ ਸਾਨੂੰ ਪੀਪੀਆਰ ਰਿਸੀਵ ਹੋ ਗਈ ਆ। ਉਹ ਕੈਂਡੀਡੇਟਸ ਜਿਨ੍ਹਾਂ ਦੇ ਸਪਾਊਸ ਇਸ ਵਕਤ canada ਦੇ ਵਿੱਚ ਇਨਐਲੀਜੀਬਲ ਨੇ ਤੁਹਾਡਾ ਓਪਨ ਵਰਕ ਪਰਮਿਟ ਅਪਲਾਈ ਕਰਨ ਦੇ ਵਿੱਚ, ਤਾਂ ਤੁਸੀਂ Visitor Visa ਅਪਲਾਈ ਕਰ ਸਕਦੇ ਹੋ। ਪਰ Visitor Visa ਨੂੰ Visitor Visa ਸੋਚ ਕੇ ਹੀ ਅਪਲਾਈ ਕਰਿਓ। ਤੁਸੀਂ ਆਪਦੇ ਵਾਈਫ ਨੂੰ ਮਿਲਣ ਜਾਣਾ, ਘੁੰਮ ਫਿਰ ਕੇ ਆਉਣਾ ਇਕੱਠਿਆਂ ਨੇ, ਉਸ ਤੋਂ ਬਾਅਦ ਤੁਸੀਂ ਵਾਪਸ ਆ ਜਾਣਾ। ਓਨਾ ਟਾਈਮ ਵੇਟ ਕਰਨੀ ਆ ਜਿੰਨਾ ਟਾਈਮ ਤੁਹਾਡੇ ਵਾਈਫ ਐਲੀਜੀਬਲ ਨਹੀਂ ਹੋ ਜਾਂਦੇ ਤੁਹਾਡਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾਉਣ ਦੇ ਵਿੱਚ। ਕੋਈ ਐਲਐਮਆਈਏ ਦਾ ਪੰਗਾ ਨਹੀਂ ਲੈਣਾ। ਜਿਹੜੇ ਜਿਹੜੇ ਕੈਂਡੀਡੇਟਸ ਵੀ Visitor Visa ਜਾਂ ਟੂਰਿਸਟ ਵੀਜ਼ਾ ਨੂੰ ਇਹ ਸੋਚ ਕੇ ਅਪਲਾਈ ਕਰ ਰਹੇ ਆ ਕਿ ਉੱਥੇ ਜਾਵਾਂਗੇ ਜੀ, ਐਲਐਮਆਈਏ ਲਵਾਂਗੇ, ਬੜਾ ਈਜ਼ੀ ਪ੍ਰੋਸੈਸ ਆ, ਕਿਉਂਕਿ ਇੰਸਟਾਗ੍ਰਾਮ ਤੇ ਮੈਂ ਅੱਜ ਕੱਲ੍ਹ ਦੇਖ ਰਿਹਾ ਕੁਝ ਲੋਕ ਇਹਦੀ ਐਡਵਰਟਾਈਜ਼ਮੈਂਟ ਬੜੇ ਹੀ ਇਸ ਤਰੀਕੇ ਨਾਲ ਕਰਦੇ ਆ ਜਿਵੇਂ ਉਹਨਾਂ ਨੇ ਐਡਵਰਟੀ ਐਲਐਮਆਈਏ ਹੱਥ 'ਚ ਫੜੀਆਂ ਹੁੰਦੀਆਂ ਨੇ, ਬਸ ਉਹ ਤਾਂ ਲੋਕਾਂ ਦਾ ਭਲਾ ਕਰਨ ਆਏ ਨੇ ਇਸ ਦੁਨੀਆ ਦੇ ਵਿੱਚ। ਐਸੀ ਕੋਈ ਗੱਲ ਨਹੀਂ ਹੁੰਦੀ। ਜਿਹੜਾ ਬੰਦਾ ਵੀ ਦੁਕਾਨਾਂ ਖੋਲ੍ਹੀ ਬੈਠਾ, ਚਾਹੇ ਮੈਂ ਆ ਚਾਹੇ ਕੋਈ ਵੀ ਆ, ਅਸੀਂ ਦੁਕਾਨਦਾਰੀ ਆਪਦੇ ਬ੍ਰੈਡ ਐਂਡ ਬਟਰਸ ਲਈ ਖੋਲ੍ਹੀ ਬੈਠੇ ਆ। ਹਾਂ, ਪਰ ਮੇਰਾ ਸੱਚ ਦੱਸਣਾ ਤੁਹਾਨੂੰ ਫਰਜ਼ ਆ ਕਿ ਐਲਐਮਆਈਏ ਡਿਫਿਕਲਟ ਪ੍ਰੋਸੈਸ ਆ। ਜੇ ਐਲਐਮਆਈਏ ਦਾ ਰੇਟ ਤੀਹ ਹਜ਼ਾਰ ਡਾਲਰ ਹੈ, ਦਾ ਮਤਲਬ ਸਿਰਫ ਲੈਟਰ ਦਾ ਰੇਟ ਤੀਹ ਹਜ਼ਾਰ ਡਾਲਰ ਆ, ਪੀਆਰ ਹੋਣ ਤੱਕ ਉਹਨੇ ਲੱਖ ਡਾਲਰ ਤੁਹਾਡਾ ਖਾ ਜਾਣਾ। ਉਹ ਕਿਵੇਂ ਆ, ਉਹ ਕਿਵੇਂ ਖਾ ਜਾਂਦੀਆਂ, ਉਹ ਚੀਜ਼ਾਂ ਤੇ ਮੈਂ ਵੀਡੀਓ ਡਿਟੇਲ ਦੇ ਵਿੱਚ ਕਿਸੇ ਦਿਨ ਬਣਾਉਂਗਾ। ਪਰ ਪਲੀਜ਼ Visitor Visa ਤੇ ਟੂਰਿਸਟ ਵੀਜ਼ਾ ਘੁੰਮਣ ਲਈ ਆ, ਆਪਦੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਆ, ਆਪਦੇ ਭੈਣ ਭਰਾਵਾਂ ਨੂੰ ਮਿਲਣ ਲਈ ਆ, ਤੇ ਇਹੀ ਸੋਚ ਕੇ ਆਪਦਾ ਕੇਸ ਅਪਲਾਈ ਕਰਨਾ, ਹੋਰ ਕਿਸੇ ਵੀ ਚੱਕਰ ਦੇ ਵਿੱਚ ਨਹੀਂ ਪੈਣਾ। ਧੰਨਵਾਦ।